ਇਹਨਾਂ ਦੇ ਹਿੰਦੂ ਮਤ ਮੰਦਰਾਂ ਦੇ ਵਿੱਚ ਉਹ ਲਾਲ ਜਿਹੇ ਕੱਪੜੇ ਦੀ ਲੜ ਫਹਿਰਾਉਂਦਾ ਹੁੰਦਾ। ਬਾਣੀ 'ਚ ਪੰਕਤੀ ਵੀ ਆਉਂਦੀ ਹੈ ਨਾ, ਧ੍ਰੰਮ ਧੁਜਾ ਫਹਰੰਤਿ ਸਦਾ ਅਘ ਪੁੰਜ ਤਰੰਗ ਨਿਵਾਰਨ ਕਉ। ਉਹ ਧਰਮ ਦੀ ਧੁਜਾ ਕੇ ਧੁਜਾ ਹੁੰਦੀ ਰਾਜਾ ਕੋਲੇ, ਧਵਜਾ ਕਹਿੰਦੇ ਤੇ ਉਹਨੂੰ। ਹਰ ਇੱਕ ਰਾਜੇ ਕੋਲੇ ਆਪਣੀ ਆਪਣੀ ਹੁੰਦੀ ਤੇ ਉਹਨੂੰ ਉਹ ਲੋੜ ਸੀਗਾ ਵੀ ਇਹ ਹੋਰ ਦੂਜਿਆਂ ਨਹੀਂ ਲੈ ਸਕਦਾ, ਜਿਵੇਂ ਐਂ ਸਾਰਿਆਂ ਦੇ ਆਪਣੇ ਆਪਣੇ ਸਨ। ਤੇ ਹੁਣ ਕਰੋੜਾਂ ਅਰਬਾਂ ਰੁਪਈਏ ਦੇ ਮਹਿਲ ਬਣੇ ਹੋਏ ਨੇ। ਤੁਸੀਂ ਕੋਲ ਦੀ ਲੰਘ ਜਾਓਗੇ, ਤੁਹਾਡੇ ਖਿਆਲ 'ਚ ਆਏਗਾ ਵੀ ਇੱਥੇ ਸਾਨੂੰ ਰੋਟੀ ਪਾਣੀ ਮਿਲ ਜਾਏਗਾ? ਅਗਲਾ ਆਪਣਾ ਪਰਸਨਲ ਹੈ ਤੇ ਨਾ ਥੋੜ੍ਹਾ ਕੋਈ ਵਿੱਚ ਜਾਣ ਨੂੰ ਖਿਆਲ ਕਰਨਾ। ਕੋਈ ਪਰਦੇਸੀ ਜਿਵੇਂ ਆਪਾਂ ਹੀ ਹਸਤਨਾਪੁਰ ਚਲੇ ਗਏ, ਇੱਧਰ ਚਲੇ ਗਏ, ਆਪਣਾ ਤਾਂ ਠੀਕ ਸੀ ਕੰਮ, ਪਰ ਆਮ ਬੰਦਾ ਕਹਿੰਦਾ ਰਾਤ ਗੁਜ਼ਾਰ ਲਈਏ ਕਿਤੇ। ਤੇ ਇਹਨਾਂ ਦੀ ਨਿਸ਼ਾਨੀ ਹੈ ਵੀ ਇਹ ਧਰਮ ਮੰਦਰ ਹੈ ਦੂਜਿਆਂ ਲਈ। ਤੁਹਾਨੂੰ ਤਾਂ ਵਧੀਆ, ਤੁਹਾਡੇ ਮੰਦਰ 'ਚ ਕੀ ਹੈ, ਤੁਹਾਡੇ ਘਰ 'ਚ ਕੀ ਹੈ, ਤੁਹਾਨੂੰ ਤਾਂ ਪਤਾ ਹੀ ਹੈ।
ਜੀ ਮਹਾਰਾਜ। ਪਤਾ ਹੀ।
ਉੱਪਰਲੀ ਨਿਸ਼ਾਨੀ ਦੂਜਿਆਂ ਲਈ ਹੈ ਨਾ। ਹੁਣ ਉੱਪਰਲੀ ਨਿਸ਼ਾਨੀ ਦੇਖ ਕੇ ਦੂਜਾ ਆ ਜਾਵੇ, ਭੁੱਖ ਵੀ ਲੱਗੀ ਆ, ਲੋੜ ਵੀ ਆ, ਮੇਰਾ ਚੋਰੀ ਵੀ ਸਮਾਨ ਹੋ ਗਿਆ ਤੇ ਟਿਕਟ ਵੀ ਨਹੀਂ ਮੇਰੇ ਕੋਲ ਕੋਈ, ਮੈਂ ਪ੍ਰਦੇਸ਼ 'ਚ ਬੈਠਾ, ਮਦਰਾਸ ਦਾ ਕੋਈ ਹੋਵੇ, ਰੋਟੀ ਵੀ ਖਾਣੀ ਹੈ, ਰਾਤ ਵੀ ਕੱਟਣੀ ਹੈ, ਬੱਚੇ ਨਾਲ ਨੇ, ਤੇ ਅੱਗੇ ਕੁਛ ਮਿਲੇ ਕੋਈ ਨਾ, ਫਿਰ ਉਹ ਝੰਡੀ ਦਾ ਕੀ ਮਤਲਬ? ਉਹ ਹੈ ਤਾਂ ਦੂਜੇ ਨੂੰ ਬੁਲਾਉਣ ਲਈ, ਤੁਹਾਨੂੰ ਘਰਦਿਆਂ ਤੇ ਲੋੜ ਹੈ ਉਹਦੀ, ਤੇ ਦੂਜੇ ਦੇ ਇੱਥੇ ਐਂਟਰੀ ਕੋਈ ਨਹੀਂ, ਫਿਰ ਉਹ ਧਰਮ ਮੰਦਰ ਕੈਸੇ ਹੋ ਗਿਆ ਬਈ?
ਦੂਜੇ ਵਾਸਤੇ। ਨਹੀਂ ਮਹਾਰਾਜ।
ਹੁਣ ਇਹੀ ਕੁਛ ਨਹੀਂ, ਸਾਰੇ ਗੁਰਦੁਆਰੇ ਮੰਦਰਾਂ ਦੇ ਵਿੱਚ ਜਾ ਕੇ ਦਿਖਾ ਦਿਓ, ਇਹੀ ਕੁਛ ਨਹੀਂ ਹੈ। ਆਪਣੀਆਂ ਕਾਰਾਂ ਆ, ਆਪਣੇ ਸਭ ਕੁਛ ਹੈ, ਦੂਜੇ ਕਿਵੇਂ ਆ ਕੇ ਸੁੱਕ ਜਾਣਗੇ ਵਿੱਚ? ਧਰਮ ਮੰਦਰਾਂ ਦਾ ਇਹ ਹਾਲ ਹੈ। ਲੋਕ ਡੁੱਬ ਚੁੱਕਿਆ ਕੰਮ ਜਮਾ, ਕਿਸੇ ਵੀ ਲੋੜ ਵਾਲਾ। ਰਾਤ ਇੱਕ ਮੁੰਡਾ ਆ ਗਿਆ ਇੱਥੇ, ਮੁੰਡਾ ਚਤਰ ਜਿਹਾ ਸੀ, ਉਹ ਸਰਦਾਰ ਸੀ ਗੁਰਦਾਸਪੁਰ ਦਾ। ਕਹਿੰਦਾ ਮੇਰਾ ਉਹ ਕੋਈ ਚੋਰੀ ਹੋ ਗਿਆ, ਖਾਨੀ ਹੈ ਨਹੀਂ, ਮੈਂ ਗੁਰਦਾਸਪੁਰ ਜਾਣਾ, ਕਿਰਾਇਆ ਕੋਈ ਹੈ ਨਹੀਂ। ਮੈਂ ਕਿਹਾ ਮੈਨੂੰ ਫੋਨ ਕਰੋ ਟਿਕਟਾਂ ਨੂੰ, ਮੈਂ ਗੁਰਦਾਸਪੁਰ ਦੀ ਟਿਕਟ ਬਣਾ ਦੇ। ਉਹਨੇ ਟਿਕਟ ਬਣਾ ਕੇ ਡਿਊਟੀ ਲਾਈ ਇਹਦੀ ਮੁੰਡੇ ਦੀ, ਗੁਰਲੀਨ ਦੀ, ਵੀ ਇਹਨੂੰ ਗੱਡੀ ਇਸ ਵੇਲੇ ਚੜ੍ਹਾਇਆ। ਉਹ ਚੜ੍ਹਾਇਆ ਜਾ ਕੇ, ਟਿਕਟ ਦੇ ਦਿੱਤੀ। ਉਹਨੇ ਕਿਹਾ ਰੋਟੀ ਲੱਗ ਜਾਣਾ, ਕਹਿੰਦਾ ਮੇਰੇ 6 ਘੰਟੇ ਦਾ ਸਫ਼ਰ ਹੈ, ਲੋੜ ਨਹੀਂ, ਖਾ ਲਈ। ਤੇ ਉਹਨੂੰ ਉੱਥੇ ਜਾ ਕੇ ਟਿਕਟ ਦੇ ਦਿੱਤੀ, ਗੱਡੀ ਵੀ ਚੜ੍ਹਾ ਕੇ ਆਇਆ ਬੰਦਾ ਜਾ ਕੇ ਉੱਥੇ। ਰੋਟੀ ਵਾਲੇ ਰੋਟੀਆਂ ਵੀ ਦੇ ਕੇ ਆਈ ਦੀ ਨੇ। ਲੋੜਵੰਦ ਕੋਈ ਵੀ ਹੋ ਸਕਦਾ। ਕਿਉਂ? ਫਿਰ ਤਾਂ ਉਹਦਾ ਧਰਮ ਦੀ ਧੁਜਾ ਤਾਂ ਹੈ, ਉਹ ਧਰਮ ਧੁਜਾ ਹੈ।
ਹਾਂਜੀ। ਜੀ।
ਬਾਣੀ 'ਚ ਆਉਂਦਾ ਧਰਮ ਧੁਜਾ ਫਹਰੰਤਿ ਸਦਾ। ਚੌਥੇ ਪਾਤਸ਼ਾਹ ਦੀ ਸਥਿਤੀ ਕਰ ਰਹੇ ਨੇ ਉਹ ਭੱਟ ਵੀ ਸੱਚੇ ਪਾਤਸ਼ਾਹ, ਤੇਰੇ ਸਿਰ ਤੇ, ਤੇਰੇ ਸਰੀਰ ਤੇ ਹਮੇਸ਼ਾ ਧਰਮ ਦੀ ਧੁਜਾ ਫੈਲ ਰਹੀ ਹੈ, ਕੋਈ ਤੇਰੇ ਕੋਲ ਲੋੜਵੰਦ ਖਾਲੀ ਨਹੀਂ ਜਾਂਦਾ। ਪਰ ਮੇਰਾ ਕੰਮ ਪੁੱਠਾ ਵੀ ਹੁੰਦਾ ਜਾ ਰਿਹਾ ਲੋਕਾਂ ਨਾਲੋਂ।
ਜੇ ਆਏ ਨੂੰ ਸੰਭਾਲਣਾ ਨਹੀਂ, ਰਾਤ ਆਏ ਦਿਨ ਆਏ, ਇਹ ਝੰਡੀ ਦਾ ਕੀ ਮਤਲਬ ਦਿਖਾਉਣ ਦਾ, 100-100 ਫੁੱਟ ਦੇ ਉੱਚੇ ਦਾ ਰਾਤ ਕੱਟਣਾ, ਕੀ ਫਾਇਦਾ ਕੋਈ? ਸ਼ਹਿਰ ਤੋਂ ਬਾਹਰ ਬਾਹਰ ਜਾ ਰਿਹਾ, ਸ਼ਹਿਰ ਵੱਡਾ ਹੈ, ਪਰ ਉਹ ਉੱਚੀ ਨਜ਼ਰ ਆ ਰਹੀ ਹੈ ਬਾਹਰੋਂ ਹੀ। ਉਸ ਨਿਸ਼ਾਨੀ ਦੱਸੀ ਇੱਥੇ ਆ ਜਾ ਜੇ ਤੂੰ ਲੋੜਵੰਦ ਹੈ, ਲੋੜਵੰਦ ਹੈ, ਰਾਤ ਕੱਟਣ ਪੁੱਛਣਾ ਉਰੇ ਨੂੰ ਆ ਜਾ। ਉਹਦਾ ਮਤਲਬ ਹੀ ਇੰਨਾ, ਹੋਰ ਕੋਈ ਮਤਲਬ ਨਹੀਂ, ਲੋੜਵੰਦ ਦੀ ਲੋੜ ਪੂਰੀ ਕਰਨੀ। ਜਿੰਨੀ ਸਮਰੱਥ ਹੈ, ਸਮਰੱਥ ਬਹੁਤ ਹੈ। ਜਿਹਦੇ ਕੋਲ ਬਹੁਤ ਘੱਟ ਤੋਂ ਘੱਟ ਹੈ ਤਾਂ ਆਪਣੇ ਵਾਲਾ ਤਾਂ ਦੇ ਸਕਦਾ ਉਹਨੂੰ ਵੀ ਮੈਂ ਤਾਂ ਇੱਕ ਰਾਤ ਕੋਈ ਨਹੀਂ ਕੱਢ ਲੂੰ, ਔਖਾ ਸੌਖਾ, ਤੁਸੀਂ ਪਰਦੇਸੀ ਹੋ। ਲਓ ਭਾਈ, ਸਮਰੱਥਾ ਘੱਟ ਨਹੀਂ ਹੈ, ਬੇਈਮਾਨ ਦਾ ਵੱਧ ਹੈ। ਤੇ ਉਹਨਾਂ ਨੂੰ ਅਸੀਂ ਮੱਥੇ ਟੇਕੀ ਜਾਂਦੇ ਹਾਂ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ। ਉਹ ਹੁਣ ਤੋਂ ਜਾਣੇ ਫਸਾਉਣ ਲਈ, ਹੁਣ ਉਹ ਲੋਕਾਂ ਦੀ ਮਦਦ ਲਈ ਨਹੀਂ ਹੁੰਦੀ, ਉੱਪਰ ਤੋਂ ਸਾਨੂੰ ਫੈਲਾਉਂਦੇ ਆ ਸਾਰਿਆਂ ਦੇ ਫਸਾਉਣ ਲਈ। ਆਓ ਫਸੋ ਇੱਥੇ, ਧਰਮ ਦਾ ਕੰਮ ਹੈ। ਸਿੱਖ, ਹਿੰਦੂ, ਮੁਸਲਮਾਨ, ਈਸਾਈ, ਪਰ ਕੁਛ ਵੀ ਨਹੀਂ, ਸਾਰਿਆਂ ਦੀ ਆਪਣੀ ਨਿਸ਼ਾਨੀ ਨੇ। ਇਸ ਗੱਲ ਨਾਲ ਕੀ ਹੈ, ਤੁਹਾਡੇ ਕੋਲ ਜੋ ਆ ਗਿਆ ਉਹ ਤੁਹਾਡੀ ਨਿਸ਼ਾਨੀ ਦੇਖ ਕੇ ਆਇਆ, ਤੁਹਾਡੀ ਧੁਜਾ, ਤੁਹਾਡਾ ਸਹਾਰਾ ਲੈਣ ਲਈ ਆਇਆ, ਉਹ ਤੁਹਾਡਾ ਆਸਰਾ ਲੈਣ ਲਈ ਆਇਆ। ਪਰਦੇਸੀ ਉਹਦਾ ਇੱਥੇ ਕੋਈ ਹੀਲਾ ਨਹੀਂ ਹੈ ਰਾਤ ਕੱਟਣ। ਤੁਹਾਨੂੰ ਤਾਂ ਇਹ ਹੋਵੇ ਰੱਬ ਆਇਆ ਸਾਡੇ ਘਰ, ਅੰਦਰੋਂ ਇਹ ਹੋਵੇ ਰੱਬ ਆਇਆ ਸਾਡੇ ਘਰ, ਸੇਵਾ ਦਾ ਮੌਕਾ ਦਿੱਤਾ। ਕੌਣ ਹੈ, ਕਿੱਥੋਂ ਦਾ, ਇਸ ਗੱਲ ਦਾ ਸਾਡਾ ਕੀ ਵਾਸਤਾ? ਇੱਥੇ ਕੌਣ ਪੁੱਛਦਾ ਤੇਰਾ ਆਈਡੀ ਕੀ ਹੈ?
ਕੋਈ ਨਹੀਂ।
ਇਹਨਾਂ ਨਿਸ਼ਾਨੀਆਂ ਝੰਡੀਆਂ ਦਾ ਇੰਨੇ ਮਤਲਬ ਹੈ, ਧਰਮ ਧੁਜਾ ਨੇ ਇਹ। ਆਪਣੇ ਆਪਣੇ ਸਭ ਦੇ ਉਹਨਾਂ ਦੇ ਰੰਗ ਰੁੰਗ ਜੋ ਤੁਹਾਡੇ ਉੱਪਰਲੇ ਹੈਗਾ ਉਹਨਾਂ ਦੇ ਵਿਖਾਲਾ, ਉਹ ਆਪਣਾ ਆਪਣਾ ਹੈਗਾ, ਅਲੱਗ ਅਲੱਗ ਹੈ। ਇਹ ਗੱਲ ਨਾਲ ਕੋਈ ਨਾ ਪੁੰਨ ਨਾ ਪਾਪ ਹੈ, ਠੀਕ ਹੈ। ਪਤਾ ਦੇਖਣਾ ਹੀ ਲੱਗ ਜਾਏਗਾ ਵੀ ਇਹ ਸਿੱਖ ਧਰਮ ਦਾ ਕੋਈ ਧਰਮ ਮੰਦਰ ਹੈ, ਇਹ ਹਿੰਦੂ ਮਾਤਾ ਧਰਮ ਮੰਦਰ ਹੈ, ਮੁਸਲਮਾਨ ਦਾ ਧਰਮ ਕੋਈ ਹੋਵੇ, ਧਰਮ ਤਾਂ ਇੱਕੋ ਹੀ ਹੈ, ਰੱਬ ਸਭ ਦਾ ਇੱਕ ਨਹੀਂ ਹੈ। ਤੇਰੀ ਮਦਦ ਹੋਏਗੀ ਕਿਤੇ ਵਗ ਜਾ ਸਾਰਾ ਚ, ਉਹਦੇ ਸਾਹਮਣੇ ਨਾ ਮੈਂ ਸਿੱਖ 'ਚ ਜਾਣਾ, ਮੈਂ ਹਿੰਦੂ 'ਚ ਜਾਣਾ, ਮੁਸਲਮਾਨ 'ਚ ਜਾਣਾ, ਤੈਂ ਤਾਂ ਰਾਤ ਕੱਟਣ ਦਾ ਵਾਸਤਾ ਹੈ। ਜੇ ਤੁਹਾਡੇ ਆ ਗਿਆ ਸਮਝੋ ਖੁਦਾ ਆ ਗਿਆ, ਰੱਬ ਆ ਗਿਆ, ਫਿਰ ਤੁਹਾਨੂੰ ਕੀ ਹੋਰ ਕਰਨਾ? ਕੌਣ ਆਇਆ, ਕਿੱਥੋਂ ਆਇਆ, ਕਿਉਂ ਆਇਆ? ਮੁਸਲਮਾਨ ਉੱਥੇ ਮਸਜਿਦ 'ਚ ਆ, ਉੱਥੇ ਫਲਾਣੇ ਥਾਂ ਹੈ। ਤੇਰੇ ਨਾਲ ਗੱਲਾਂ ਕੀ ਵਾਸਤਾ? ਤੇਰੀ ਆਹ ਝੰਡੀ ਨੇ ਬੁਲਾਇਆ ਇਹਨੂੰ, ਪੁੱਛਦਾ ਕੌਣ ਹੈ ਫਿਰ? ਹਾਂ, ਅੰਧਕਾਰ ਛਾ ਗਿਆ ਕਲਯੁਗ ਦਾ।
ਨਹੀਂ ਹੈਗੀ ਤੁਹਾਡੀ, ਝੰਡੀਆਂ ਜਿਹੀਆਂ ਲੱਗੀਆਂ ਹੋਈਆਂ। ਮੰਦਰ ਸਾਰੇ ਮਜ਼ਹਬ ਵਾਲਿਆਂ ਦੇ ਆਪਣੇ ਆਪਣੇ ਨੇ। ਉਹ ਐਂ ਹਿਲਦੀਆਂ ਨਹੀਂ ਹਵਾ ਨਾਲ, ਕਹਿੰਦੇ ਨੇ ਆ ਜਾਓ, ਆ ਜਾਓ, ਆ ਜਾਓ, ਤੁਹਾਡੀ ਸੇਵਾ ਕਰਨੀ ਹੈ। ਤੇ ਕਰਦੇ ਕਿ ਨਹੀਂ ਗਾ? ਲਾਪਰਵਾਹੀ। ਇੱਥੇ ਤਾਂ ਕੋਈ ਆਪਣਾ ਝੰਡੀ ਨਹੀਂ ਲਾਈ ਹੋਈ ਵੀ ਦੇਖ ਕੇ ਆਜੂ ਕੋਈ। ਉਹ ਹੈ ਤਾਂ ਇਸ ਲਈ ਨਾ, ਹੈ ਧਰਮ ਲਈ ਹੀ, ਲੋਕਾਂ ਦੀ ਸੇਵਾ ਲਈ। ਧਰਮ ਦਾ ਅਰਥ ਹੀ ਇਹ ਹੈ, ਦਇਆ ਦਾ ਪੁੱਤਰ ਹੈ ਉਹ। ਧਰਮ ਦਾ ਹੋਰ ਕੋਈ ਅਰਥ ਹੀ ਨਹੀਂ ਹੈ। ਉਹ ਦਇਆ ਦਾ ਪੁੱਤਰ ਹੈ, ਪਰ ਦਇਆ ਹਰ ਕਿਤੇ। ਦਇਆ ਉਹਨੂੰ ਕਿਸ ਕੰਮ ਦੀ ਚਾਹੀਦੀ ਹੈ? ਦਵਾਈ ਦੀ ਚਾਹੀਦੀ ਹੈ, ਰੋਟੀ ਦੀ ਚਾਹੀਦੀ ਹੈ, ਕੱਪੜੇ ਦੀ ਚਾਹੀਦੀ ਹੈ, ਕਿਸ ਮਾਣ ਚਾਹੀਦਾ। ਕੱਲ੍ਹ ਉਹਨਾਂ ਨੇ ਉਹਦਾ ਕਿੱਦਾਂ ਮਾਣ ਕੀਤਾ, ਉਹਨੂੰ ਪਾ ਕੇ ਹਾਰ ਹੂਰ ਚੀਜ਼ ਬਣਾ ਤੀ ਉਹਦੀ।
ਆਪ ਜੀ ਦੀ।
ਫਿਰ ਤਾਂ ਧਰਮ 'ਚ ਜਾ। ਉਹ ਉੱਪਰੋਂ ਵਾਜਾਂ ਮਾਰਦਾ, ਆ ਜਾਓ ਤੁਸੀਂ ਥੱਲੇ ਉਤਰੋ, ਜਾ ਜਾ। ਐਵੇਂ ਨਹੀਂ ਹੁੰਦਾ। ਫਿਰ ਤੇਰੇ ਵਰਗਾ 3600 ਆਇਆ ਸਵੇਰ ਦਾ, ਜਾ ਜਾ। ਗੁਰਬਾਣੀ ਇਸ ਗੱਲ ਦੀ ਗਵਾਹ ਹੈ। ਅਸੀਂ ਗੁਰਬਾਣੀ ਨੂੰ ਛੱਡ ਕੇ ਆਪਣੇ ਆਪ ਚੌਧਰੀ ਬਣ ਗਏ ਹਾਂ। ਹੁਣ ਇੱਥੋਂ ਜਿੱਥੋਂ ਤੱਕ ਹੁੰਦਾ ਲੰਗਰ ਵੀ ਹੈ, ਚਲੋ ਚੀਜ਼ ਵੀ ਚੱਲਦੀ ਹੈ, ਲੋੜਵੰਦ ਨੂੰ ਪੈਸੇ ਪੂਸੇ ਵੀ ਹੋ ਜਾਂਦੀ ਹੈ। ਉਹ ਪਹਿਲੇ 450 ਸਾਲ ਪਹਿਲਾਂ ਗੁਰੂ ਅੰਗਦ ਦੇਵ ਮਹਾਰਾਜ ਦੇ ਜੀਵਨ 'ਚ ਆਉਂਦੀ ਹੈ, ਉਹਨਾਂ ਨੇ ਲਿਖਿਆ ਨਹੀਂ ਹੈ, ਉਹ ਸਾਹਮਣੇ ਪੰਕਤੀ ਉੱਪਰ ਲਿਖੀ ਹੋਈ ਨਹੀਂ ਹੈ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਮਾਤਾ ਖੀਵੀ ਨੇਕ ਜਨ ਜਿਨ ਬਹੁਤੀ ਸ਼ੌਕਤ ਲਾਲੀ। ਗੁਰੂ ਅੰਗਦ ਦੇਵ ਮਹਾਰਾਜ ਦੇ ਘਰੋਂ ਜਿਹੜੀ ਮਾਤਾ ਸਨ, ਉਹਨਾਂ ਦਾ ਨਾਂ ਸੀ ਖੀਵੀ। ਉਹ ਲੰਗਰ ਖੰਡੂਰ ਚੱਲਦਾ ਸੀ, ਉਹ ਆਪ ਸੇਵਾ ਕਰਦੇ ਸਨ ਲੰਗਰ ਬਣਾਉਣ, ਬੰਦੇ ਥੋੜ੍ਹੇ ਸਨ ਨਾ ਉਦੋਂ। ਤੇ ਖੀਰ ਘਿਆਲੀ, ਘਿਓ ਵਾਲੀ ਖੀਰ ਬਣਾਈ ਜਾਂਦੀ ਸੀ। ਇੱਥੇ ਕਿੰਨੇ ਸਾਲ ਹੋ ਗਏ, ਤਿੰਨ ਵਾਰ ਬਣਾ, ਤਿੰਨ ਵਾਰੀ ਘਿਓ ਦੇਸੀ ਪੈਂਦਾ ਹੀ ਹੈ। ਰਸ ਅੰਮ੍ਰਿਤ ਖੀਰ ਘਿਆਲੀ, ਲੰਗਰ ਦੌਲਤ ਵੰਡੀਐ। ਲੰਗਰ ਵੀ ਚੱਲਦਾ, ਲੋੜਵੰਦਾਂ ਨੂੰ ਪੈਸਾ ਵੀ ਦਿੰਦੀ ਹੋਣੀ ਮਾਈ, ਤਾਂ ਹੀ ਲਿਖਿਆ ਗਿਆ, ਝੂਠ ਥੋੜ੍ਹਾ ਕੋਈ। ਇੱਥੇ ਤਾਂ ਫਿਰ ਉਹ ਜਿਹਾ ਕੁਛ ਹੁੰਦਾ ਹੀ ਹੈ ਨਾ। ਬਾਣੀ ਸਾਨੂੰ ਰਸਤਾ ਦਿਖਾਉਂਦੀ ਵੀ ਅਸੀਂ ਕਰਕੇ ਲੰਘੇ, ਐਵੇਂ ਨਹੀਂ ਉਚਾਰੀ। ਆਹ ਤੁਹਾਡੇ ਜੀਵਨ 'ਚ ਹੋਣਾ ਚਾਹੀਦਾ ਹੈ, ਆਹ ਸਾਡੇ ਜੀਵਨ 'ਚ ਹੈ ਸੀ ਬਾਣੀ ਵਾਲਿਆਂ ਦੇ, ਉਹ ਸਾਡੇ ਜੀਵਨ 'ਚੋਂ ਕਿੱਥੇ ਰਹਿ ਗਿਆ ਹੁਣ ਰਸ ਅੰਮ੍ਰਿਤ ਖੀਰ ਘਿਆਲੀ। ਧਰਮ ਦੇ ਨਾਂ 'ਤੇ ਡਕੈਤੀ ਹੈ। ਅੱਗੇ ਡਕੈਤ ਜੰਗਲਾਂ 'ਚ ਰਹਿੰਦੇ ਸਨ, ਮਹਿਲਾਂ 'ਚ ਰਹਿੰਦੇ ਨੇ। ਅਸੀਂ ਲਾਲ ਪੀਲਾ ਕੱਪੜਾ, ਡਕੈਤ ਬੈਠੇ ਹਾਂ। ਧਰਮ ਦੇ ਨਾਂ 'ਤੇ ਡਕੈਤੀ ਮਾਰਦੇ ਆ, ਵੱਡੀਆਂ ਕਾਰਾਂ, ਵੱਡੇ ਨੰਬਰ, ਵੱਡੇ ਵੱਡੇ ਆਪਣੇ ਸੁੱਖ ਸਵਾਦ, ਸਭ ਡਕੈਤੀ ਆ ਤੁਹਾਡੇ ਲੋਕਾਂ ਨਾਲ ਹੈ।
ਇਹ ਬੜਾ ਸੌਖਾ ਕੰਮ ਹੈ, ਲਾਲ ਪੀਲੇ ਕੱਪੜੇ ਚਿੱਟੇ ਪਾਓ, ਗੱਡੀਆਂ ਵੱਡੀਆਂ ਲੈ ਲਓ। ਆਉਂਦਾ ਧਰਮ ਲਈ ਉਹ ਬੁਲਾ ਰਹੇ ਪੈਸੇ ਜਿਹੜੇ ਉੱਪਰ ਨਿਸ਼ਾਨੀ ਹੈ, ਤੇ ਫਿਰ ਵੱਢਦੇ ਅਸੀਂ ਆਪਣੇ ਨੂੰ, ਆਪ ਵੀ ਖਾਂਦੇ ਹਾਂ।